ਬਲਵੰਤ ਗਾਰਗੀ ਜੀ ਦੀ ਕਹਾਣੀ ਮਾਸਕੋ ਦੀ ਕੁੜੀ। ਮੈਨੂੰ ਮਾਸਕੋ ਦੀਆਂ ਰਾਤਾਂ ਦੀ ਕੋਈ ਝਾਕੀ ਤਾਂ ਵਿਖਾ, ਮੈਂ ਆਪਣੀ ਹੱਟੀ-ਕੱਟੀ ਰੂਸੀ ਦੁਭਾਸ਼ਣ ਨੂੰ ਆਖਿਆ, ਜੋ ਅੰਗਰੇਜ਼ੀ ਫਰ-ਫਰ ਬੋਲਦੀ ਸੀ। ਰਾਤ ਦੀ ਝਾਕੀ ਤੋਂ ਤੇਰਾ ਕੀ ਮਤਲਬ? ਉਸ ਹੈਰਾਨ ਹੋ ਕੇ ਪੁੱਛਿਆ। ਮੇਰਾ ਮਤਲਬ ਹੈ ਇੱਥੋਂ ਦੇ ਸ਼ਰਾਬ-ਘਰ, ਜਿੱਥੇ ਲੋਕ ਪੀ ਕੇ ਸਾਰੀ-ਸਾਰੀ ਰਾਤ ਨੱਚਦੇ ਨੇ। ਤੂੰ ਖ਼ਾਸ ਤੌਰ 'ਤੇ ਸ਼ਰਾਬੀਆਂ-ਕਬਾਬੀਆਂ ਨੂੰ ਕਿਉਂ ਮਿਲਣਾ ਚਾਹੁੰਨਾ ਏਂ? ਇਹੋ ਤਾਂ ਜ਼ਿੰਦਗੀ ਹੈ, ਮੈਂ ਉੱਤਰ ਦਿੱਤਾ। ਹੇਠਲੀ ਤਹਿ ਤੇ ਇਹ ਵਧੇਰੇ ਗਹਿਰੀ ਤੇ ਸੰਘਣੀ ਹੈ, ਉੱਪਰ ਤਾਂ ਨਿਰੀ ਝੱਗ ਹੀ ਝੱਗ ਹੁੰਦੀ ਹੈ। ਅੱਛਾ, ਤਾਂ ਤੂੰ ਰੂਸੀਆਂ ਨੂੰ ਢਹਿੰਦੇ-ਢਿੱਗਦੇ ਵੇਹਣਾ ਚਾਹੁੰਨਾ ਏਂ? ਹਾਂ, ਮੈਂ ਰੂਸੀਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਤਾਂ ਸਦਾ ਹੀ ਵੇਖਿਆ ਏ, ਇਹਨਾਂ ਨੂੰ ਢਹਿੰਦੇ-ਢਿੱਗਦੇ ਵੀ ਵੇਖ ਲਵਾਂ। ਇਸ ਨਾਲ ਤੂੰ ਸਾਡੇ ਮੁਲਕ ਦਾ ਠੀਕ-ਠੀਕ ਅੰਦਾਜ਼ਾ ਨਹੀਂ ਲਾ ਸਕਦਾ। ਇਸ ਮੁਲਕ ਦਾ ਅੰਦਾਜ਼ਾ ਇਸੇ ਤਰ੍ਹਾਂ ਮੁਕੰਮਲ ਹੋ ਸਕਦਾ ਏ। ਤਰਕਾਲੀਂ ਮੈਂ ਥੀਏਟਰ ਨਾ ਗਿਆ। ਮੇਰੀ ਦੁਭਾਸ਼ਣੀ ਛੇਤੀ ਘਰ ਚਲੀ ਗਈ। ਮੈਂ ਗਲੀਆਂ ਵਿੱਚ ਘੁੰਮਣ ਨਿਕਲ ਗਿਆ। ਸੂਰਜ ਡੁੱਬ ਚੁੱਕਾ ਸੀ। ਕ੍ਰੈਮਲਿਨ ਦਾ ਕਿਲ੍ਹਾ ਤਾਂਬੇ ਰੰਗੇ ਅਸਮਾਨ ਦੇ ਵਿੱਚੋਂ ਦੀ ਨਿਕਲਿਆ ਖੜ੍ਹਾ ਜਾਪਦਾ ਸੀ। ਇਸ ਦੇ ਮੀਨਾਰੇ ਉੱਤੇ ਲਾਲ ਤਾਰਾ ਚਮਕ ਰਿਹਾ ਸੀ। ਸਤੰਬਰ ਦਾ ਮਹੀਨਾ ਸੀ। ਅਖਰੋਟਾਂ ਦੇ ਦਰੱਖਤਾਂ ਵਿੱਚੋਂ ਮਹਿਕ ਆ ਰਹੀ ਸੀ ਤੇ ਖੁਰਮਾਣੀ ਤੇ ਸੇਬਾਂ ਦੀ ਸੱਜਰੀ ਸੁਗੰਧ ਹਵਾ ਵਿੱਚ ਘੁਲੀ ਹੋਈ ਸੀ। ਹੋਟਲ ਮਾਸ਼ਕਵਾ ਦੇ ਖੂੰਜੇ ਉੱਤੇ ਕੁਝ ਤੀਵੀਆਂ ਫੁੱਲ ਵੇਚ ਰਹੀਆਂ ਸਨ। ਕਾਲਜ ਦੀਆਂ ਨੌਜਵਾਨ ਕੁੜੀਆਂ, ਜਿਨ੍ਹਾਂ ਨੇ ਕੇਸਾਂ ਵਿੱਚ ਚੀਰ ਕੱਢ ਕੇ ਪਿੱਛੇ ਦੋ ਗੁੱਤਾਂ ਕੀਤੀਆਂ ਹੋਈਆਂ ਸਨ, ਕੁਲਫ਼ੀਆਂ ਚੂਸਦੀਆਂ ਹੋਈਆਂ ਜਾ ਰਹੀਆਂ ਸਨ। ਰਾਹ ਵਿਚਲੇ ਨਿੱਕੇ-ਨਿੱਕੇ ਕਹਿਵਾ ਘਰਾਂ ਵਿੱਚ ਲੋਕ ਬੈਠੇ ਕਹਿਵਾ ਪੀ ਰਹੇ ਸਨ। ਮੈਂ ਦੁਕਾਨਾਂ ਦੀਆਂ ਸਜੀਆਂ ਹੋਈਆਂ ਖਿੜਕੀਆਂ ਨੂੰ ਤੱਕਦਾ ਹੋਇਆ ਤੇ ਅਣਪਛਾਤੇ ਰੂਸੀ ਅੱਖਰਾਂ ਵਿੱਚ ਲਿਖੇ ਸਾਈਨ ਬੋਰਡਾਂ ਨੂੰ ਪੜ੍ਹਨ ਦੇ ਯਤਨ ਕਰਦਾ ਤੁਰਦਾ ਫਿਰਦਾ ਰਿਹਾ। ਇੱਕ ਕੈਫੇ ਵਿੱਚੋਂ ਗਰਮ ਮਸਾਲਿਆਂ ਨਾਲ ਲੱਦੀ ਹੋਈ ਭਾਫ਼ ਦੀ ਖੁਸ਼ਬੂ ਆਈ। ਮੇਰੀਆਂ ਨਾਸਾਂ ਫਰਕੀਆਂ। ਏਸ਼ੀਆਈ ਕਬਾਬਾਂ ਦੀ ਸੁਗੰਧੀ ਸੀ। ਇਹ ਬਾਕੂ ਰੈਸਤੋਰਾਂ ਸੀ। ਮੈਂ ਅੰਦਰ ਚਲਾ ਗਿਆ ਤੇ ਓਵਰਕੋਟ ਰੱਖਣ ਵਾਲੀ ਥਾਂ ਉੱਤੇ ਖੜ੍ਹਾ ਹੋ ਕੇ ਇੱਕ ਬੁੱਢੇ ਨੂੰ ਆਪਣਾ ਕੋਟ ਸੰਭਾਲਿਆ। ਇੱਕ ਕਰਮਚਾਰੀ ਰੰਗੇ ਮੂੰਹ ਵਾਲਾ ਆਦਮੀ, ਜਿਸ ਦੀਆਂ ਵੱਟੀਆਂ ਹੋਈਆਂ ਮੁੱਛਾਂ ਭਾਲੇ ਵਾਂਗ ਤਿੱਖੀਆਂ ਸਨ, ਮੈਨੂੰ ਕੈਫੇ ਦੇ ਭੋਰੇ ਵੱਲ ਲੈ ਗਿਆ। ਪੌੜੀਆਂ ਥਿੰਦੀਆਂ ਸਨ ਤੇ ਹਵਾ ਵੀ ਗਾੜ੍ਹੀ ਪੀਲੀ ਤੇ ਮਸਾਲੇਦਾਰ ਸੀ। ਪਿਆਲੇ ਤੇ ਚਮਚੇ ਖਣਕ ਰਹੇ ਸਨ। ਤੀਵੀਆਂ ਦੀ ਨਿੱਕੀ ਟੁੱਟਵੀਂ ਹਾਸੀ, ਰੌਲਾ, ਹਾ-ਹਾ ਦਾ ਸ਼ੋਰ ਤੇ ਮਰਦਾਂ ਦੇ ਵੱਡੇ ਉੱਚੇ ਕਹਿਕਹੇ। ਕਾਲੇ ਕੇਸਾਂ ਤੇ ਕਾਲੇ ਨੈਣਾਂ ਵਾਲੀਆਂ, ਜਿਨ੍ਹਾਂ ਕੁੜਤੀਆਂ ਪਾਈਆਂ ਹੋਈਆਂ ਸਨ, ਖਾਣਾ ਪਰੋਸ ਰਹੀਆਂ ਸਨ। ਮੈਂ ਇੱਕ ਮੇਜ਼ ਉੱਤੇ ਜਾ ਬੈਠਾ, ਜਿੱਥੇ ਪਹਿਲਾਂ ਹੀ ਤਿੰਨ ਜਣੇ ਹੋਰ ਬੈਠੇ ਸਨ। ਮੇਜ਼-ਪੋਸ਼ ਉੱਤੇ ਸ਼ਰਾਬ ਦੇ ਦਾਗ਼ ਤੇ ਸ਼ੋਰਬੇ ਦੇ ਧੱਬੇ ਸਨ। ਰਸੋਈ ਵਿੱਚੋਂ ਮੱਛੀ ਤਲਣ ਦੀ ਵਾਸ਼ਨਾ ਤੇ ਗਰਮ ਹਵਾੜ ਦੇ ਭਭਕੇ ਛੁੱਟ ਰਹੇ ਸਨ। ਮੈਂ ਚੌਲਾਂ ਦੀ ਇੱਕ ਪਲੇਟ ਦੋ ਲੂਲਾ ਕਬਾਬ ਤੇ ਸ਼ਰਾਬ ਦਾ ਗਲਾਸ ਮੰਗਵਾਇਆ। ਹੌਲੀ-ਹੌਲੀ ਖਾਣਾ ਖਾਧਾ, ਸ਼ਰਾਬ ਪੀਤੀ, ਸਿਗਰਟ ਸੁਲਗਾਈ ਤੇ ਕੈਫੇ ਤੋਂ ਬਾਹਰ ਆ ਗਿਆ। 11 ਵੱਜ ਚੁੱਕੇ ਸਨ। ਝੁਟਮੁਟੇ ਦੀ ਨਾਰੰਗੀ-ਸਾਵੀ ਰੌਸ਼ਨੀ ਰਾਤ ਦੇ ਹਨੇਰੇ ਵਿੱਚ ਪਿਘਲ ਗਈ ਸੀ। ਕ੍ਰੈਮਲਿਨ ਦਾ ਮੜੰਗਾ ਰਾਤ ਹਨੇਰੇ ਵਿੱਚ ਗਵਾਚ ਚੁੱਕਾ ਸੀ। ਬੱਸ ਲਾਲ ਤਾਰਾ ਵਧੇਰੇ ਚਮਕ ਰਿਹਾ ਸੀ। ਹਵਾ ਵਿੱਚ ਖੁਸ਼ਗਵਾਰ ਠੰਢ ਸੀ। ਮੈਂ ਸਿਗਰਟ ਪੀਂਦਾ ਹੋਇਆ ਚੌੜੀ ਗਲੀ ਦੀ ਪਟੜੀ ਉੱਤੇ ਦਰੱਖਤਾਂ ਹੇਠ ਤੁਰਨ ਲੱਗਾ। ਬਿਜਲੀ ਦੀ ਨੀਲੀ ਰੌਸ਼ਨੀ ਵਿੱਚ ਲੋਕਾਂ ਦੇ ਚਿਹਰੇ ਜਾਮਣੀ ਲੱਗਦੇ ਸਨ। ਜੋੜੇ ਬਾਂਹ ਵਿੱਚ ਬਾਂਹ ਪਾਈ ਹੱਸਦੇ-ਟਹਿਕਦੇ ਜਾ ਰਹੇ ਸਨ। ਖਸਖਸੀ ਕਰੜ-ਬਰੜੀ ਦਾੜ੍ਹੀ ਵਾਲਾ ਇੱਕ ਮੋਟਾ ਆਦਮੀ ਕਿੱਧਰੋਂ ਝੂਮਦਾ ਹੋਇਆ ਆਇਆ ਤੇ ਉਸ ਆਪਣਾ ਪੰਜਾ ਮੇਰੇ ਮੋਢੇ ਉੱਤੇ ਗੱਡ ਦਿੱਤਾ। ਰੂਸੀ ਜ਼ਬਾਨ ਵਿੱਚ ਕੁਝ ਬੁੜਬੁੜ ਕੀਤੀ। ਮੈਂ ਝੱਟ ਪਿਛਾਂਹ ਹਟ ਗਿਆ ਤੇ ਆਖਿਆ, "ਨਹੀਂ, ਨਹੀਂ, ਤਵਾਰਸ਼।" ਉਹ ਚਲਾ ਗਿਆ। ਅੱਗੇ ਜਾ ਕੇ ਉਸ ਆਪਣਾ ਹੱਥ ਇੱਕ ਮੋਟੀ, ਤਾਜ਼ੀ ਔਰਤ ਦੇ ਮੋਢੇ ਉੱਤੇ ਜੜ ਦਿੱਤਾ, ਜੋ ਢਾਕਾਂ ਉੱਤੇ ਹੱਥ ਧਰੀ ਆਈਸ-ਕਰੀਮ ਦੇ ਸਟਾਲ ਉੱਤੇ ਖੜ੍ਹੀ ਸੀ। ਉਸ ਨੇ ਉਸ ਦਾ ਹੱਥ ਚੁੱਕ ਕੇ ਪਰ੍ਹਾਂ ਮਾਰਿਆ। ਆਦਮੀ ਲੜਖੜਾਂਦਾ ਹੋਇਆ ਚਲਾ ਗਿਆ। ਦੋ ਤੀਵੀਆਂ ਮੈਨੂੰ ਘੂਰਦੀਆਂ ਹੋਈਆਂ ਲੰਘੀਆਂ। ਉਹਨਾਂ ਇੱਕ ਦੂਜੀ ਦੇ ਹੱਥ ਵਿੱਚ ਕੰਘੀ ਪਾਈ ਹੋਈ ਸੀ। ਇਹ ਕੌਣ ਸਨ? ਮੈਂ ਹੈਰਾਨ ਹੋਇਆ। ਸ਼ਾਇਦ ਕਾਲਜ ਦੀਆਂ ਕੁੜੀਆਂ ਹੋਣ, ਜੋ ਥੀਏਟਰ ਵੇਖ ਕੇ ਪਰਤ ਰਹੀਆਂ ਸਨ। ਇੱਕ ਗੁਲਾਬੀ ਚਿਹਰੇ ਵਾਲੀ ਨੌਜਵਾਨ ਕੁੜੀ, ਜਿਸ ਸਾਵਾ ਸਕਰਟ ਪਾਇਆ ਹੋਇਆ ਸੀ ਤੇ ਵੱਡੇ ਚੌੜੇ ਕੰਢਿਆਂ ਵਾਲਾ ਕਾਨਿਆਂ ਦਾ ਹੈਟ ਲੀਤਾ ਹੋਇਆ ਸੀ, ਮੇਰੇ ਕੋਲ ਆਈ। ਉਸ ਛੇਤੀ ਦੇਣੇ ਕੁਝ ਆਖਿਆ। ਮੈਂ ਸਿਰਫ਼ ਇਹੋ ਉੱਤਰ ਦਿੱਤਾ, "ਮਿਹਰਬਾਨੀ।" ਉਹ ਮੇਰੇ ਨੇੜੇ ਆਈ। ਉਸ ਮੇਰੀ ਗੱਲ੍ਹ ਉੱਤੇ ਨਿੱਕਾ ਜਿਹਾ ਬੁੜ੍ਹਕਾ ਮਾਰਿਆ ਤੇ ਹੱਸਦੀ ਤੇ ਮੋਢੇ ਮਟਕਾਉਂਦੀ ਹੋਈ ਚਲੀ ਗਈ। ਮੈਂ ਗਲੀ ਵਿੱਚ ਟਹਿਲਦਾ ਰਿਹਾ। ਮਾਸਕੋ ਦੇ ਜੀਵਨ ਬਾਰੇ ਸੋਚਦਾ, ਲੋਕਾਂ ਵੱਲ ਤੱਕਦਾ, ਉਹਨਾਂ ਦੇ ਹਾਸੇ, ਖਿੱਲੀਆਂ ਤੇ ਗੱਲਾਂ ਨੂੰ ਸੁਣਦਾ ਹੋਇਆ। ਇੱਕ ਦਰੱਖਤ ਹੇਠਾਂ ਖੜੋ ਗਿਆ ਤਾਂ ਜੋ ਸਿਗਰਟ ਲਾ ਲਵਾਂ। ਇਕੱਲੇ ਨੂੰ ਸਿਗਰਟ ਦਾ ਬੜਾ ਸਹਾਰਾ ਹੁੰਦਾ ਹੈ, ਨਹੀਂ ਤਾਂ ਆਦਮੀ ਇਉਂ ਲੱਗਦਾ ਹੈ ਜਿਵੇਂ ਇੱਜੜ 'ਚੋਂ ਪਛੜਿਆ ਮੇਮਣਾ। ਹਲਕੀ-ਹਲਕੀ ਹਵਾ ਵਗ ਰਹੀ ਸੀ। ਦੋ ਨੌਜਵਾਨ ਤੀਵੀਆਂ ਸਾਹਮਣਿਓਂ ਆ ਰਹੀਆਂ ਸਨ। ਇੱਕ ਦੇ ਹੱਥ ਵਿੱਚ ਫੁੱਲਾਂ ਦਾ ਗਜਰਾ ਸੀ, ਦੂਜੀ ਦੇ ਕੰਨਾਂ ਵਿੱਚ ਵੱਡੇ ਵਾਲੇ ਪਾਏ ਹੋਏ ਸਨ। ਦੋਵੇਂ ਮੇਰੇ ਨੇੜੇ ਆ ਕੇ ਰੁਕ ਗਈਆਂ। ਗਜਰੇ ਵਾਲੀ ਤੀਵੀਂ ਨੇ ਦੂਜੀ ਨੂੰ ਜ਼ਰਾ ਧੱਕਾ ਦਿੱਤਾ। ਰੂਸੀ ਵਿੱਚ ਕੁਝ ਕੂਕੀ ਤੇ ਖਿੜ-ਖਿੜ ਹੱਸੀ। ਵੱਡੇ ਵਾਲਿਆਂ ਵਾਲੀ ਨੇ ਕੁਝ ਆਖਿਆ, ਜੋ ਮੈਂ ਸਮਝ ਨਾ ਸਕਿਆ। ਮੈਂ ਉਸ ਵੱਲ ਡੌਰ-ਭੌਰ ਹੋਏ ਨੇ ਤੱਕਿਆ। ਉਹ ਉੱਚੀ-ਉੱਚੀ ਹੱਸਣ ਲੱਗੀ। "ਤੈਨੂੰ ਰੂਸੀ ਨਹੀਂ ਆਉਂਦੀ ਕੀ?" ਉਸ ਰੂਸੀ ਵਿੱਚ ਹੀ ਪੁੱਛਿਆ। "ਨਹੀਂ।" ਮੈਂ ਸਿਰ ਹਿਲਾਇਆ। ਗਜਰੇ ਵਾਲੀ ਤੀਵੀਂ ਮੁਸਕਣੀਆਂ ਹੱਸਦੀ ਇੱਕ ਡੂੰਘੀ ਝਾਤ ਸੁੱਟ ਕੇ ਚਲੀ ਗਈ। ਮੈਂ ਰੂਸੀ ਬੋਲੀ ਦੇ ਕੁਝ ਖਿੰਡੇ-ਮੁੰਡੇ ਸ਼ਬਦ ਜੋੜੇ ਤਾਂ ਜੋ ਉਸ ਨਾਲ ਗੱਲਾਂ ਕਰ ਸਕਾਂ। "ਇਟਲੀ ਤੋਂ ਐਂ?" ਉਸ ਪੁੱਛਿਆ। "ਨਹੀਂ, ਇੰਡੀਆ ਤੋਂ।" "ਇੰਡੀਆ? ਆਹ, ਬੱਲੇ-ਬੱਲੇ!" ਉਸ ਨਾਲ ਉਸ ਦੀਆਂ ਵਾਛਾਂ ਖਿੜ ਗਈਆਂ। ਮੈਂ ਸਿਗਰਟ ਕੱਢੀ ਤੇ ਉਸ ਨੂੰ ਪੇਸ਼ ਕੀਤੀ। ਉਸ ਸਿਗਰਟ ਦੀ ਡੱਬੀ ਵੱਲ ਗੌਰ ਨਾਲ ਤੱਕਿਆ, ਇੱਕ ਸਿਗਰਟ ਖਿੱਚੀ, ਇਸ ਨੂੰ ਸੁੰਘਿਆ ਤੇ ਮੇਰੀ ਸਿਗਰਟ ਨਾਲ ਲਾ ਦਿੱਤੀ। ਉਸ ਕਾਹਲੀ-ਕਾਹਲੀ ਕਈ ਸੂਟੇ ਮਾਰੇ ਤੇ ਆਖਿਆ, "ਸਪਾਸੀਬਾ, ਧੰਨਵਾਦ।"
ਉਹ ਮੇਰੀ ਬਾਂਹ ਵਿੱਚ ਬਾਂਹ ਪਾ ਲਈ ਤੇ ਮੇਰੇ ਨਾਲ-ਨਾਲ ਤੁਰਨ ਲੱਗੀ। ਚਾਰ ਨੌਜਵਾਨ ਮੇਰੇ ਕੋਲੋਂ ਦੀ ਲੰਘੇ। ਉਹਨਾਂ ਮੇਰੇ ਵੱਲ ਔਖਿਆਂ-ਔਖਿਆਂ ਵੇਖਿਆ। ਮੈਂ ਉਸ ਦੇ ਲੱਕ ਦੁਆਲਿਓਂ ਆਪਣੀ ਬਾਂਹ ਖਿੱਚ ਲਈ। ਉਸ ਮੂੰਹ ਉਤਾਂਹ ਚੁੱਕਿਆ ਤੇ ਆਖਿਆ, "ਯਾ ਲੂਬਲੂ ਵਾਸ।" ਉਸ ਦੇ ਮੂੰਹ ਵਿੱਚੋਂ ਸ਼ਰਾਬ ਦੀ ਬੋ ਆਈ ਜਾਂ ਸ਼ਾਇਦ ਇਹ ਕੱਚੇ ਸਿਉਆਂ ਦੀ ਸੁਗੰਧ ਸੀ। ਨੀਲੀ ਰੌਸ਼ਨੀ ਵਿੱਚ ਉਸ ਦੀਆਂ ਲਾਲ ਬੁੱਲ੍ਹੀਆਂ ਉਨਾਬੀ ਜਾਪਦੀਆਂ ਸਨ। ਉਸ ਦੇ ਘੁੰਗਰਾਲੇ ਵਾਲਾਂ ਵਿੱਚ ਜਿਸਤੀ ਭਮਕ ਸੀ। ਉਸ ਦੀਆਂ ਛਾਤੀਆਂ ਭਰਵੀਆਂ ਸਨ ਤੇ ਉਸ ਦੇ ਖੁੱਲ੍ਹੇ ਗਲਮੇ ਵਿੱਚੋਂ ਉਸ ਦੀ ਗਰਦਨ, ਮੋਢੇ ਤੇ ਭੂਰੀ ਹਿੱਕ ਦਿਖਾਈ ਦੇ ਰਹੀ ਸੀ। ਅਜੀਬ ਹੀ ਤੀਵੀਂ ਸੀ ਉਹ। ਮੈਂ ਉਸ ਨਾਲ ਕੀ ਗੱਲ ਕਰਦਾ? ਮੈਨੂੰ ਤਾਂ ਉਸ ਦੀ ਬੋਲੀ ਹੀ ਨਹੀਂ ਸੀ ਆਉਂਦੀ। ਉਸ ਦੀਆਂ ਅੱਖਾਂ, ਉਸ ਦੇ ਮੂੰਹ, ਉਸ ਦੀ ਹਿੱਕ, ਅੰਗ-ਅੰਗ ਵਿੱਚੋਂ ਕੋਈ ਖ਼ਵਾਹਿਸ਼ ਚੋ ਰਹੀ ਸੀ। ਮੁੜ-ਮੁੜ ਉਹ ਮੇਰਾ ਹੱਥ ਘੁੱਟਦੀ ਤੇ ਆਖਦੀ, "ਮੈਂ ਤੈਨੂੰ ਪਿਆਰ ਕਰਦੀ ਆਂ।" ਇੱਕ ਸਿਪਾਹੀ ਨੇ ਸਾਡੇ ਵੱਲ ਕੌੜੀਆਂ ਅੱਖਾਂ ਨਾਲ ਤੱਕਿਆ, ਪਰ ਅਸੀਂ ਤੁਰਦੇ ਗਏ। ਬਾਲਸ਼ੋਈ ਥੀਏਟਰ ਦੇ ਨੇੜੇ ਪਾਰਕ ਦੇ ਖੂੰਜੇ ਕੋਲ ਪੁੱਜ ਕੇ ਮੈਂ ਬਹੁਤ ਔਖਾ-ਔਖਾ ਜਿਹਾ ਹੋ ਗਿਆ। ਕਿਤਨੀਆਂ ਹੀ ਅੱਖਾਂ ਮੇਰੇ ਵੱਲ ਤੱਕ ਰਹੀਆਂ ਸਨ। ਇੱਕ ਵਿਦੇਸ਼ੀ ਆਦਮੀ ਰੂਸੀ ਔਰਤ ਨਾਲ ਬਾਂਹ ਵਿੱਚ ਬਾਂਹ ਪਾਈ ਜਾ ਰਿਹਾ ਕਿਤਨਾ ਅਜੀਬ ਲੱਗਦਾ ਸੀ। ਉਸ ਦੇ ਟੱਪਰੀ ਵਾਸਾਂ ਵਰਗੇ ਬਾਲੇ ਮੈਨੂੰ ਖ਼ਾਸ ਤੌਰ 'ਤੇ ਰੜਕਦੇ ਸਨ। ਮੈਂ ਪੈਰਿਸ ਦੀਆਂ ਗਸ਼ਤੀਆਂ ਤੱਕੀਆਂ ਸਨ। ਸੰਵਾਰੀਆਂ-ਸ਼ਿੰਗਾਰੀਆਂ, ਫਿੱਟ-ਫਿੱਟ ਕੁੜੀਆਂ, ਜਿਨ੍ਹਾਂ ਦੇ ਰੇਸ਼ਮੀ ਵਾਲਾਂ ਦੀ ਗੁੱਤ ਘੋੜੀ ਦੀ ਪੂਛਲ ਵਾਂਗ ਲਮਕਦੀ ਹੈ, ਖੁੱਲ੍ਹੇ ਗਵਾਲਿਆਂ ਵਾਲੇ ਡੱਬੀਦਾਰ ਕੋਟ ਪਾਈ, ਤੰਗ ਘੁੱਟਵੀਆਂ ਪਜਾਮੀਆਂ ਕੱਸੀ, ਸੁਨਹਿਰੀ ਚੱਪਲਾਂ ਪਾਈ ਗਲੀਆਂ ਵਿੱਚ ਘੁੰਮਦੀਆਂ ਹਨ। ਮੈਂ ਲੰਡਨ ਦੀਆਂ ਗਸ਼ਤੀਆਂ ਨੂੰ ਵੀ ਵੇਖਿਆ ਸੀ, ਜੋ ਹਾਈਡ ਪਾਰਕ ਦੁਆਲੇ ਬਿਜਲੀ ਦੇ ਖੰਭਿਆਂ ਹੇਠ ਖੜੋਂਦੀਆਂ ਹਨ। ਮੈਨੂੰ 'ਤੇ ਖੂਬ ਸੁਰਖ਼ੀ ਪਾਊਡਰ ਥੱਪਿਆ ਹੋਇਆ, ਬੁੱਲ੍ਹੀਆਂ ਲਾਲ ਗੁਲਾਲ ਤੇ ਕੰਨਾਂ ਵਿੱਚ ਵੱਡੇ-ਵੱਡੇ ਬਾਲੇ। ਇਹਨਾਂ ਦੇ ਮੋਢਿਆਂ ਤੇ ਢਾਕਾਂ ਵਿੱਚ ਮਟਕ ਤੇ ਅੱਖਾਂ ਵਿੱਚ ਸ਼ਰਾਰਤ ਤੇ ਸ਼ੋਖੀ ਦੇ ਅੰਗਾਰ ਮਘਦੇ ਹਨ। ਇਹ ਕੁੜੀਆਂ ਤਿੱਖੀਆਂ, ਚੁਸਤ ਤੇ ਧੰਦੇ ਦੀਆਂ ਪੱਕੀਆਂ ਹਨ। ਉਹ ਮੈਨੂੰ ਸਿੱਧਾ ਹੀ ਸੁਆਲ ਕਰਦੀਆਂ, "ਕੁਝ ਐਸ਼ ਕਰਨ ਦੀ ਦਲੀਲ ਐ ਤੇਰੀ, ਮਿਸਟਰ?" ਤੇ ਛੁੱਟਦਿਆਂ ਹੀ ਬਾਤ ਪੱਕੀ ਕਰਨ ਲਈ ਦੋ-ਟੱਕ ਗੱਲ ਕਰਦੀਆਂ। ਉਹਨਾਂ ਦੀ ਗੱਲ ਸਿੱਧੀ ਸਾਫ਼ ਹੁੰਦੀ, ਸੌਦੇ ਦੇ ਅਸੂਲਾਂ ਦੇ ਨਿਯਮਾਂ ਅਨੁਸਾਰ, ਜਿਵੇਂ ਕਿਸੇ ਅੰਗਰੇਜ਼ ਵਪਾਰੀ ਦੀ ਗੱਲ ਹੁੰਦੀ ਹੈ। ਪਰ ਮਾਸਕੋ ਦੀ ਇਹ ਕੁੜੀ ਉਹਨਾਂ ਨਾਲੋਂ ਕਿਤੇ ਵੱਖਰੀ ਸੀ। ਇਸ ਵਿੱਚ ਲੰਡਨ ਤੇ ਪੈਰਿਸ ਦੀਆਂ ਕੁੜੀਆਂ ਵਾਲੀ ਲਿਸ਼ਕ-ਪੁਸ਼ਕ ਨਹੀਂ ਸੀ, ਨਾ ਹੀ ਉਹਨਾਂ ਵਾਲੀ ਚੁਸਤੀ। ਇਸ ਦਾ ਸੁਭਾਅ ਏਸ਼ੀਆਈ ਸੀ, ਗਰਮ, ਉਬਲਦਾ ਹੋਇਆ ਤੇ ਸਖ਼ਤ। ਉਸ ਮੈਨੂੰ ਖੱਬੇ ਪਾਸੇ ਵੱਲ ਖਿੱਚਿਆ। ਉਸ ਦੇ ਬੁੱਲ੍ਹ ਚਮਕ ਰਹੇ ਸਨ ਤੇ ਇੱਕ ਲਾਲ ਉਸ ਦੇ ਬੁੱਲ੍ਹ ਦੇ ਖੂੰਜੇ ਵਿੱਚੋਂ ਚੰਦ ਦੀ ਰਿਸ਼ਮ ਵਾਂਗ ਚਮਕ ਰਹੀ ਸੀ, ਨੀਲੀ-ਨੀਲੀ ਰੇਸ਼ਮ। "ਤੂੰ ਮੈਨੂੰ ਧੂਹ ਕੇ ਕਿੱਥੇ ਲੈ ਚੱਲੀ ਏਂ?" ਮੈਂ ਪੁੱਛਿਆ। ਉਸ ਗਲੀ ਦੀ ਨੁੱਕੜ ਵੱਲ ਇਸ਼ਾਰਾ ਕਰ ਕੇ ਆਖਿਆ, "ਓਧਰ, ਮਾਸਕਵਾ ਦਰਿਆ ਵੱਲ।" ਤਾਂ ਕੀ ਮੈਂ ਇਸ ਨਾਲ ਮਾਸਕਵਾ ਦਰਿਆ ਦੇ ਕੰਢੇ ਹਨੇਰੇ ਵਿੱਚ ਸੈਰ ਕਰਨ ਜਾਵਾਂਗਾ, ਮੈਂ ਸੋਚਿਆ। ਇਸ ਗੱਲ ਨਾਲ ਮੈਨੂੰ ਘਬਰਾਹਟ ਜਿਹੀ ਲੱਗੀ। ਉਹ ਸਿਪਾਹੀ ਮੇਰੇ ਵੱਲ ਇੰਜ ਕਿਉਂ ਘੂਰ ਰਿਹਾ ਸੀ ਤੇ ਇੱਕ ਬੁੱਢੀ ਜ਼ਨਾਨੀ, ਜਿਸ ਨੇ ਗੋਂਗਲੂਆਂ ਦਾ ਥੈਲਾ ਚੁੱਕਿਆ ਹੋਇਆ ਸੀ, ਮੈਨੂੰ ਚੁਭਵੀਆਂ ਨਜ਼ਰਾਂ ਨਾਲ ਕਿਉਂ ਤੱਕਿਆ ਸੀ? "ਚੱਲ ਮੇਰੇ ਨਾਲ ਏਧਰ, ਤੂੰ ਬਹੁਤ ਚੰਗਾ ਹੈਂ, ਕੀ ਸੋਚ ਰਿਹਾ ਏਂ, ਚੱਲ।" ਉਸ ਜ਼ਿੱਦ ਕੀਤੀ। ਮੈਂ ਆਪਣਾ ਹੱਥ ਖਿੱਚ ਲਿਆ ਤੇ ਆਖਿਆ, "ਨਹੀਂ, ਮਿਹਰਬਾਨੀ, ਮੈਂ ਨਹੀਂ ਜਾਣਾ।" ਇਹ ਆਖ ਕੇ ਮੈਂ ਉਸ ਨੂੰ ਛੱਡ ਦਿੱਤਾ ਤੇ ਛੇਤੀ ਹੀ ਦੋ ਛੜੱਪੇ ਮਾਰ ਕੇ ਸੜਕ ਪਾਰ ਕਰ ਗਿਆ ਤੇ ਸਾਹਮਣੀ ਚੌੜੀ ਪਟੜੀ ਉੱਤੇ ਤੁਰਨ ਲੱਗਾ।
ਜਿੱਥੇ ਬਹੁਤ ਸਾਰੇ ਲੋਕ ਸਨ। ਉੱਥੇ ਮੈਂ ਹੋਟਲ ਮਾਸਕਵਾ ਵਿੱਚ ਉਤਰੇ ਹੋਏ ਆਪਣੇ ਤਿੰਨ ਫਰਾਂਸੀਸੀ ਸਾਥੀਆਂ ਨੂੰ ਮਿਲਿਆ, ਜੋ ਮਾਸਕੋ ਵੇਖਣ ਲਈ ਆਏ ਹੋਏ ਸਨ। ਉਹਨਾਂ ਮੈਨੂੰ ਬੜੇ ਚਾਅ ਨਾਲ ਬੁਲਾਇਆ ਤੇ ਅਸੀਂ ਸੁਹਾਵਣੇ ਮੌਸਮ ਤੇ ਮਾਸਕੋ ਦੇ ਵਧੀਆ ਥੀਏਟਰਾਂ ਬਾਰੇ ਗੱਲਾਂ ਕਰਨ ਲੱਗੇ। "ਹਵਾ ਤਾਂ ਫਰਾਂਸ ਦੇ ਬਿਸਕੁਟਾਂ ਵਰਗੀ ਖ਼ਸਤਾ ਏ," ਉਹਨਾਂ ਵਿੱਚੋਂ ਇੱਕ ਨੇ ਕਿਹਾ। "ਜੀਅ ਕਰਦਾ ਏ ਇਸ ਨੂੰ ਚੱਕ ਮਾਰ ਕੇ ਖਾ ਲਈਏ। ਮਾਸਕੋ ਦੀ ਇਹ ਸ਼ਾਮ, ਪਰ ਇਹ ਨੀਲੀਆਂ ਬੱਤੀਆਂ ਬੜੀਆਂ ਅੱਖਰਦੀਆਂ ਨੇ। ਮਾਸਕੋ ਦੀ ਆਈਸ-ਕਰੀਮ ਸੱਚੀਂ-ਮੁੱਚੀਂ ਸੁਆਦ ਐ, ਸਾਨੂੰ ਨਹੀਂ ਸੀ ਪਤਾ। ਲਾਲ ਚੌਂਕ ਤਸਵੀਰਾਂ ਵਿੱਚ ਤਾਂ ਬੜਾ ਵੱਡਾ ਜਾਪਦਾ ਏ, ਪਰ ਦੇਖਣ ਨੂੰ ਐਡਾ ਹੈ ਨਹੀਂ। ਜ਼ਿੰਦਗੀ ਕਾਫ਼ੀ ਰੰਗਲੀ ਐ।" ਅਸੀਂ ਹੱਸਦੇ ਰਹੇ ਤੇ ਗੱਲਾਂ ਕਰਦੇ ਰਹੇ। ਅਚਾਨਕ ਕਿਸੇ ਨੇ ਮੇਰੇ ਮੋਢੇ ਨੂੰ ਥਾਪੜਿਆ। ਮੈਂ ਮੁੜਿਆ। ਇਹ ਉਹ ਕੁੜੀ ਸੀ। ਉਸ ਨੇ ਮੈਨੂੰ ਸੜਕ ਪਾਰ ਕਰਦਿਆਂ ਵੇਖ ਲਿਆ ਸੀ। ਉਹ ਥੋੜ੍ਹਾ ਚਿਰ ਇੱਧਰ-ਉੱਧਰ ਤਾੜਦੀ ਰਹੀ ਤੇ ਫਿਰ ਮੇਰੇ ਕੋਲ ਆ ਗਈ ਸੀ। ਤਿੰਨੇ ਫਰਾਂਸੀਸੀ ਹੱਸੇ। ਇੱਕ ਨੂੰ ਮਾੜੀ-ਮੋਟੀ ਰੂਸੀ ਆਉਂਦੀ ਸੀ। ਉਹ ਉਸ ਨਾਲ ਗੱਲਾਂ ਕਰਨ ਲੱਗਾ, ਪਰ ਉਸ ਨੇ ਕੋਈ ਉੱਤਰ ਨਾ ਦਿੱਤਾ। ਬੱਸ ਆਪਣਾ ਮੂੰਹ ਉਤਾਂਹ ਚੁੱਕਿਆ, ਨੱਕ ਵੱਟਿਆ ਤੇ ਮੇਰੇ ਮੋਢੇ ਉੱਤੇ ਚੂੰਢੀ ਵੱਢ ਕੇ ਬੋਲੀ, "ਚੱਲ।" ਲੰਮੇ ਫਰਾਂਸੀਸੀ ਜੁਆਨ ਨੇ ਖੱਬੀ ਅੱਖ ਮੀਟ ਕੇ ਆਖਿਆ, "ਜਾ ਭਾਈ, ਤੈਨੂੰ ਬੁਲਾਉਂਦੀ ਐ। ਤੇਰੇ 'ਤੇ ਇਸ ਦਾ ਦਿਲ ਐ।" ਤੇ ਖੀਂ-ਖੀਂ ਕਰਕੇ ਘੋੜੇ ਵਾਂਗ ਹਿਣਕਣ ਲੱਗਾ। ਉਹ ਚਲੇ ਗਏ। ਮੈਂ ਤੇ ਉਹ ਤੀਵੀਂ ਪਾਰਕ ਦੇ ਗਿਰਦ ਝਾੜੀ ਦੀ ਵਾੜ ਦੇ ਨਾਲ-ਨਾਲ ਤੁਰਨ ਲੱਗੇ। ਮੈਂ ਸਿਗਰਟ ਦੀ ਡੱਬੀ ਕੱਢੀ ਤੇ ਉਸ ਨੂੰ ਪੇਸ਼ ਕੀਤੀ। ਉਸ ਨੇ ਨਿੰਦਿਆਂ ਵਾਂਗ ਇਸ ਵੱਲ ਤੱਕਿਆ, ਝਪੱਟਾ ਮਾਰਿਆ ਤੇ ਸਾਰੀ ਦੀ ਸਾਰੀ ਡੱਬੀ ਆਪਣੇ ਖੀਸੇ ਵਿੱਚ ਤੁੰਨ ਲਈ। ਮੈਨੂੰ ਇੱਕ ਸਿਗਰਟ ਵੀ ਨਹੀਂ ਦਿੱਤੀ। "ਕਿੰਨੀ ਲਾਲਚਣ ਐ," ਮੈਂ ਮਨ ਵਿੱਚ ਆਖਿਆ। ਥੋੜ੍ਹੇ ਚਿਰ ਪਿੱਛੋਂ ਉਸ ਪੁੱਛਿਆ, "ਤੂੰ ਕਿੱਥੇ ਰਹਿਨਾਂ ਏਂ?" "ਹੋਟਲ ਮਾਸਕਵਾ," ਮੈਂ ਉੱਤਰ ਦਿੱਤਾ। ਉਸ ਘੁੱਟ ਕੇ ਮੇਰੀ ਬਾਂਹ ਫੜੀ ਹੋਈ ਸੀ ਤੇ ਅਸੀਂ ਹੌਲੀ-ਹੌਲੀ ਤੁਰ ਰਹੇ ਸਾਂ। ਘੜੀ-ਮੁੜੀ ਉਹ ਅੱਖਾਂ ਮੀਟ ਕੇ ਆਪਣੀ ਗੱਲ੍ਹ ਮੇਰੇ ਮੋਢੇ ਨਾਲ ਰਗੜਦੀ ਸੀ। ਉਸ ਦੇ ਖੁੱਲ੍ਹੇ ਬੁੱਲ੍ਹਾਂ ਵਿੱਚੋਂ ਉਹ ਸਾਵੀ-ਸਾਵੀ ਬੋ ਆ ਰਹੀ ਸੀ। ਮੈਂ ਉਸ ਦੇ ਬਾਲਿਆਂ ਨੂੰ ਛੋਹਿਆ। "ਨਕਲੀ ਹਨ ਕਿ ਅਸਲੀ?" ਮੈਂ ਪੁੱਛਿਆ, ਪਰ ਉਸ ਨੂੰ ਮੇਰੀ ਗੱਲ ਦੀ ਸਮਝ ਨਾ ਪਈ। ਸ਼ੈਤ ਉਹ ਖੋਟੇ ਸਨ ਉਸ ਵਾਂਗ। "ਹੂੰ, ਤਾਂ ਮਾਸਕੋ ਵਿੱਚ ਵੀ ਗਸ਼ਤੀਆਂ ਫਿਰਦੀਆਂ ਹਨ।" ਮੈਂ ਹੈਰਾਨ ਹੋ ਕੇ ਸੋਚਣ ਲੱਗਾ ਕਿ ਕਿਹੜੀ ਚੀਜ਼ ਸੀ ਜੋ ਇਸ ਤੀਵੀਂ ਨੂੰ ਇਸ ਤਰ੍ਹਾਂ ਸੜਕਾਂ ਉੱਤੇ ਘੁੰਮ ਕੇ ਆਦਮੀਆਂ ਨੂੰ ਫਹਾਉਣ ਉੱਤੇ ਮਜਬੂਰ ਕਰਦੀ ਸੀ। ਸ਼ੈਤ ਰੁਪਈਏ-ਪੈਸੇ ਦਾ ਲਾਲਚ। ਆਖ਼ਰ ਇਨਸਾਨੀ ਕਮਜ਼ੋਰੀ। ਕਿਵੇਂ ਉਹ ਮੇਰੀ ਸਿਗਰਟਾਂ ਦੀ ਡੱਬੀ ਉੱਤੇ ਟੁੱਟੀ ਸੀ। ਬਿਜਲੀ ਦੇ ਖੰਭੇ ਹੇਠ ਉਹ ਖੜੋ ਗਈ ਤੇ ਉਸ ਆਪਣੀਆਂ ਬਾਹਾਂ ਮੇਰੀ ਗਰਦਨ ਦੁਆਲੇ ਘੱਤ ਦਿੱਤੀਆਂ। ਵਗਦੇ ਰਾਹ ਵਿੱਚ ਸਾਰਿਆਂ ਦੇ ਸਾਹਮਣੇ ਮੈਂ ਇਹ ਜਰ ਨਾ ਸਕਿਆ। ਮੈਂ ਉਸ ਦੀਆਂ ਬਾਹਾਂ ਪਰ੍ਹਾਂ ਵਗਾਹ ਮਾਰੀਆਂ, ਪਰ ਉਹ ਉੱਥੇ ਹੀ ਖੜ੍ਹੀ ਰਹੀ। ਮੈਂ ਸੋਚਿਆ, ਇਉਂ ਇਸ ਮੇਰਾ ਪਿੱਛਾ ਨਹੀਂ ਛੱਡਣਾ, ਕੁਝ ਰੁਪਈਏ ਦੇਵਾਂ ਤੇ ਮਗਰੋਂ ਲਾਹਵਾਂ। ਆਖ਼ਰ ਮੈਂ ਸੋਵੀਅਤ ਰੂਸ ਦਾ ਮਹਿਮਾਨ ਸਾਂ, ਇੱਕ ਪ੍ਰਾਹੁਣਾ, ਅਜਨਬੀ ਤੇ ਓਪਰੇ ਦੇਸੋਂ। ਮੈਂ ਇਸ ਝੰਜਟ ਵਿੱਚ ਨਹੀਂ ਸੀ ਪੈਣਾ ਚਾਹੁੰਦਾ। ਬੋਲੀ ਨਾ ਜਾਣਨ ਕਰਕੇ ਮੈਂ ਇਹ ਸਾਰਾ ਕੁਝ ਚੰਗੀ ਤਰ੍ਹਾਂ ਸਮਝ ਵੀ ਨਹੀਂ ਸੀ ਸਕਿਆ। ਮੈਂ ਜੇਬ ਫੋਲੀ ਤੇ 50 ਰੂਬਲ ਦਾ ਇੱਕ ਨੋਟ, ਜਿਸ ਉੱਤੇ ਲੈਨਿਨ ਦੀ ਤਸਵੀਰ ਸੀ, ਕੱਢਿਆ ਤੇ ਉਸ ਅੱਗੇ ਕਰ ਕੇ ਆਖਿਆ, "ਲੈ ਫੜ ਤੇ ਜਾ।" ਉਸ ਆਪਣੀ ਬਾਂਹ ਛੱਡੀ ਤੇ ਕ੍ਰੋਧ ਨਾਲ ਆਖਿਆ, "ਨਿਯਤ, ਨਿਯਤ।"
ਨਹੀਂ, ਨਹੀਂ। ਮੈਂ ਉਸ ਵੱਲ ਪਰੇਸ਼ਾਨ ਹੋ ਕੇ ਤੱਕਿਆ। ਕੀ ਆਖਦੀ ਸੀ ਉਹ? ਕੀ ਉਹ ਹੋਰ ਰੂਬਲ ਭਾਲਦੀ ਸੀ? ਸ਼ਾਇਦ 50 ਰੂਬਲ ਥੋੜ੍ਹੇ ਸਨ। ਇਸ ਨਾਲ ਤਾਂ ਉਸ ਨੂੰ ਬੂਟਾਂ ਦਾ ਇੱਕ ਜੋੜਾ ਵੀ ਨਹੀਂ ਜੁੜਨਾ। ਮੈਂ ਜੇਬ ਵਿੱਚ ਹੱਥ ਮਾਰਿਆ ਤੇ 100 ਰੂਬਲ ਦਾ ਨੋਟ ਕੱਢਿਆ। ਉਸ ਨੇ ਝੱਟ ਦੇਣੀ ਖੋਹ ਲਿਆ ਤੇ ਆਪਣੀ ਮੁੱਠੀ ਵਿੱਚ ਮਰੋੜ-ਤਰੋੜ ਕੇ ਮੇਰੀ ਜੇਬ ਵਿੱਚ ਝੋਕ ਦਿੱਤਾ। ਉਸ ਦਾ ਚਿਹਰਾ ਗੁੱਸੇ ਨਾਲ ਖਿਝਿਆ ਗਿਆ। ਮੈਂ ਚੁੱਪਚਾਪ ਉਸ ਨਾਲ ਤੁਰਦਾ ਰਿਹਾ। ਮੋੜ ਉੱਤੋਂ ਇੱਕ ਜੋੜਾ ਆ ਰਿਹਾ ਸੀ। ਉਹ ਬੈਂਚ ਉੱਤੇ ਬੈਠ ਗਏ। ਮੈਂ ਉਹਨਾਂ ਕੋਲ ਰੁਕ ਗਿਆ। ਤੀਵੀਂ ਨੇ ਸੂਹਾ ਰੁਮਾਲ ਬੰਨ੍ਹਿਆ ਹੋਇਆ ਸੀ ਤੇ ਆਦਮੀ ਦੇ ਗਲ ਵਿੱਚ ਢਿੱਲੀ ਪੀਲੇ ਰੰਗ ਦੀ ਨੈਕਟਾਈ ਸੀ। ਮੈਂ ਉਹਨਾਂ ਨੂੰ ਆਖਿਆ, "ਮੈਂ ਮਾਸਕਵਾ ਹੋਟਲ ਜਾਣਾ ਚਾਹੁੰਦਾ ਹਾਂ।" ਆਦਮੀ ਖੜ੍ਹਾ ਹੋ ਗਿਆ। "ਕੀ ਚਾਹੀਦਾ ਹੈ ਤੁਹਾਨੂੰ?" ਉਸ ਪੁੱਛਿਆ। ਉਸ ਨੂੰ ਮਾੜੀ-ਮੋਟੀ ਅੰਗਰੇਜ਼ੀ ਆਉਂਦੀ ਸੀ। ਮੇਰੇ ਨਾਲ ਦੀ ਤੀਵੀਂ ਨੇ ਉਸ ਨੂੰ ਕੁਝ ਆਖਿਆ ਤੇ ਦੋਵੇਂ ਗੱਲਾਂ ਕਰਨ ਲੱਗ ਪਏ। ਮੈਂ ਰੂਸੀ ਦੇ ਬੱਸ ਇਹੋ ਸ਼ਬਦ ਸਮਝ ਸਕਿਆ, ਕਰੀਸੀਵਾ, ਸੁਹਾਣਾ, ਇੰਡੀਸਕੀ, ਹਿੰਦੁਸਤਾਨੀ, ਦਾ, ਦਾ, ਹਾਂ, ਹਾਂ। ਆਦਮੀ ਨੇ ਮੇਰੇ ਵੱਲ ਤੱਕਿਆ ਤੇ ਆਖਿਆ, "ਤੁਹਾਡੀ ਦੋਸਤ ਤੁਹਾਨੂੰ ਪਸੰਦ ਕਰਦੀ ਹੈ।" ਮੈਂ ਪੁੱਛਿਆ, "ਪਰ ਇਹ ਮੇਰੇ ਪਾਸੋਂ ਕੀ ਚਾਹੁੰਦੀ ਹੈ?" ਫਿਰ ਉਹ ਦੋਵੇਂ ਰੂਸੀ ਮਾਰਨ ਲੱਗੇ, ਇੰਡੀਸਕੀ, ਨਹਿਰੂ, ਕਰਸੀਵਾ, ਰਾਜ ਕਪੂਰ, ਸਪਾਸੀਬਾ ਤੇ ਹੋਰ ਸੱਸਿਆਂ ਨਾਲ ਸ਼ੂਕਦੇ ਰੂਸੀ ਸ਼ਬਦ। ਆਦਮੀ ਨੇ ਮੈਨੂੰ ਦੱਸਿਆ, "ਇਹ ਇੱਕ ਬੇਕਰੀ ਵਿੱਚ ਕੰਮ ਕਰਦੀ ਹੈ। ਜਦ ਪੰਡਿਤ ਨਹਿਰੂ ਆਏ ਸਨ ਤਾਂ ਇਸ ਨੇ ਉਹਨਾਂ ਲਈ ਖ਼ਾਸ ਕੇਕ ਤਿਆਰ ਕੀਤਾ ਸੀ। ਇਸ ਨੇ ਰਾਜ ਕਪੂਰ ਨੂੰ ਫ਼ਿਲਮਾਂ ਵਿੱਚ ਤੱਕਿਆ ਹੈ। ਇਸ ਹਿੰਦੁਸਤਾਨ ਨੂੰ ਤਸਵੀਰਾਂ ਤੇ ਫ਼ਿਲਮਾਂ ਰਾਹੀਂ ਹੀ ਦੇਖਿਆ ਹੈ। ਇਹ ਹਿੰਦੁਸਤਾਨ ਨੂੰ ਪਿਆਰ ਕਰਦੀ ਹੈ। ਤੂੰ ਹਿੰਦੁਸਤਾਨ ਤੋਂ ਆਇਆ ਏਂ, ਪੰਡਿਤ ਨਹਿਰੂ ਤੇ ਰਾਜ ਕਪੂਰ ਦੀ ਧਰਤੀ ਤੋਂ। ਇਹ ਤੇਰੇ ਨਾਲ ਦਰਿਆ ਦੇ ਕੰਢੇ ਸੈਰ ਕਰਨਾ ਸੋਚਦੀ ਸੀ ਤਾਂ ਜੋ ਕੱਲ੍ਹ ਨੂੰ ਇਹ ਬੇਕਰੀ ਵਿੱਚ ਕੰਮ ਕਰਨ ਵਾਲੀਆਂ ਆਪਣੀਆਂ ਸਹੇਲੀਆਂ ਨੂੰ ਫ਼ਖ਼ਰ ਨਾਲ ਦੱਸ ਸਕਦੀ ਕਿ ਇਸ ਇੱਕ ਹਿੰਦੁਸਤਾਨੀ ਨਾਲ ਸੈਰ ਕੀਤੀ। ਇਹ ਸਿਰਫ਼ ਇੱਕ ਹਿੰਦੁਸਤਾਨੀ ਨੂੰ ਚੁੰਮਣਾ ਚਾਹੁੰਦੀ ਹੈ, ਜੋ ਇਸ ਲਈ ਏਸੇ ਤਰ੍ਹਾਂ ਏ ਜਿਵੇਂ ਪੰਡਿਤ ਨਹਿਰੂ ਰਾਜ ਕਪੂਰ ਤੇ ਹਿੰਦੁਸਤਾਨੀ ਨੂੰ ਚੁੰਮ ਰਹੀ ਹੋਵੇ।" ਮੈਂ ਉਸ ਵੱਲ ਤੱਕਿਆ। ਦੂਰਲੇ ਲੈਂਪਾਂ ਦੀ ਕਾਸ਼ਨੀ ਰੌਸ਼ਨੀ ਵਿੱਚ ਉਸ ਦਾ ਚਿਹਰਾ ਇੱਕ ਨਿਰਾਲੀ ਭਾਅ ਨਾਲ ਦਮਕ ਰਿਹਾ ਸੀ। ਮੈਂ ਉਸ ਨੂੰ ਪਿਆਰ ਨਾਲ ਗਲਵੱਕੜੀ ਪਾਈ ਤੇ ਚੁੰਮਿਆ। ਉਸ ਆਪਣੇ ਬੋਝੇ ਵਿੱਚੋਂ ਸਿਗਰਟਾਂ ਦੀ ਡੱਬੀ ਕੱਢੀ ਤੇ ਮੈਨੂੰ ਦੇ ਕੇ ਕੁਝ ਆਖਿਆ, ਜਿਸ ਦਾ ਅਰਥ ਇਹ ਸੀ ਕਿ ਸਿਗਰਟ ਪੀਣਾ ਬੁਰਾ ਹੈ। ਇਸੇ ਲਈ ਮੈਂ ਤੇਰੇ ਕੋਲੋਂ ਇਹ ਖੋਹ ਕੇ ਰੱਖ ਲਈ ਸੀ। ਲੈ ਸਾਂਭ ਆਪਣੀਆਂ ਸਿਗਰਟਾਂ। ਮੈਂ ਡੱਬੀ ਫੜ ਲਈ ਤੇ ਹੌਲੀ-ਹੌਲੀ ਤੁਰਦਾ ਹੋਟਲ ਆ ਗਿਆ। ਦੂਜੇ ਦਿਨ ਤਰਕਾਲੀਂ ਜਦ ਮੈਂ ਥੀਏਟਰ ਜਾਣ ਲਈ ਆਪਣੇ ਕਮਰੇ ਵਿੱਚੋਂ ਥੱਲੇ ਆਇਆ ਤਾਂ ਹੋਟਲ ਦੀ ਬੁੱਢੀ ਖਾਦਮਾ ਨੇ ਕਿਹਾ, "ਕਾਮਰੇਡ, ਤੁਹਾਡੇ ਲਈ ਇਹ ਕੇਕ ਇੱਕ ਔਰਤ ਛੱਡ ਗਈ ਹੈ।" ਇਹ ਬਹੁਤ ਵੱਡਾ ਗੋਲ ਕੇਕ ਸੀ, ਜਿਸ ਉੱਤੇ ਇਹ ਸ਼ਬਦ ਉੱਕਰੇ ਹੋਏ ਸਨ, "ਪਿਆਰੇ ਹਿੰਦੁਸਤਾਨ ਨੂੰ।" ਧੰਨਵਾਦ।